ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਕਹਿੰਦੇ ਪਰਮਾਤਮਾ ਵੀ ਹੁਣ ਤਾਂ ਜ਼ਿਮੀਂਦਾਰਾਂ ਦਾ ਵੈਰੀ ਹੋਇਆ ਪਿਆ। ਪਹਿਲਾਂ ਜ਼ਿਮੀਂਦਾਰ ਮਾਰ ਲਏ ਸੋਕੇ ਨੇ, ਹੁਣ ਮਾਰ ਲੈਣੇ ਡੋਬੇ ਨੇ। ਰਾਤ ਦਾ ਜੀ ਮੌਸਮ ਕੱਲ੍ਹ ਤਕਰੀਬਨ ਚਾਰ ਜਾਂ ਪੰਜ ਵਜੇ ਦਾ ਸ਼ਾਮ ਦਾ ਜਿਹੜੀ ਲੰਘ ਚੁੱਕੀ ਆ, ਮੌਸਮ ਹੋਇਆ ਵਾ ਜੀ ਖਰਾਬ। ਅਤੇ ਰਾਤ ਦੋ ਵਜੇ ਦੇ ਕਰੀਬ ਉਹ ਤੂਫਾਨ ਚੱਲਿਆ ਜੀ, ਹਨੇਰੀ ਤੂਫਾਨ ਵੀ ਪੁੱਛੋ ਨਾ ਕੁਛ ਵੀ। ਮੀਂਹ ਵੀ ਪੈ ਲਿਆ ਅਤੇ ਜਿਹੜੀਆਂ ਫਸਲਾਂ ਪੱਕੀਆਂ ਹੋਈਆਂ ਤੀਆਂ ਉਹ ਗਿਰ ਗਈਆਂ। ਸਾਡੀ ਤਾਂ ਬਾਸਮਤੀ ਪਹਿਲੀ ਲੰਮ ਸਮਝੀ ਤੀ, ਉਹ ਵੀ ਅੱਧੀ ਵਿਛ ਗਈ, ਅੱਧੀ ਖੜ੍ਹੀ ਹੈ ਜੀ। ਪਤਾ ਨਹੀਂ ਕਿਆ ਬਣਨਾ ਕਿਆ ਨਹੀਂ। ਉਹ ਉਹ ਸਾਹਮਣੇ ਵਿਚਾਰੇ ਦਾ ਖੇਤ ਉਹਦਾ ਸਾਰਾ ਖੜ੍ਹਾ ਤਾ, ਉਹਦਾ ਵੀ ਤਹਿਸ ਨਹਿਸ ਹੋ ਗਿਆ ਸਾਰੇ ਦਾ। ਪਤਾ ਨਹੀਂ ਹੁਣ ਪਰਮਾਤਮਾ ਕਿਆ ਕਰਦਾ ਕਿਆ ਨਹੀਂ। ਅਤੇ ਰਾਤ ਨੁਕਸਾਨ ਹੋ ਜਾਣਾ ਤਾ, ਬਚਾਅ ਹੋ ਗਿਆ ਮਹਾਰਾਜ ਦੀ ਕਿਰਪਾ ਨਾਲ। ਮਾਰਨਿੰਗ ਟਾਈਮ ਹੈ ਅਤੇ ਹੁਣ ਫਸਲਾਂ ਕਿੰਨੂੰ ਦੇਖ ਕੇ ਤਾਂ ਦਿਲ ਘਾਊ ਮਾਊ ਜਿਹਾ ਹੀ ਕਰਦਾ। ਇੱਧਰ ਆ ਵੀ ਗਿਰ ਗਈ ਥੱਲੇ। ਅਤੇ ਉੱਧਰ ਗੁਰੂ ਘਰ 'ਚ ਅਖੰਡ ਜਾਪ ਚੱਲ ਰਿਹਾ ਜੀ। ਅੱਜ ਹੈਗਾ ਦਸਵੀਂ ਦਾ ਦਿਹਾੜਾ ਜੀ, ਅਤੇ ਉਹ ਵੀ ਭੋਗ ਪਾਉਂਗੇ। ਸਾਡੇ ਗੁਰਦੁਆਰੇ 'ਚ ਵੀ ਸੁਖਮਨੀ ਸਾਹਿਬ ਦਾ ਜਾਪ ਹੋਊਗਾ। ਅਤੇ ਹੁਣ ਤੁਹਾਨੂੰ ਮੈਂ ਨੁਕਸਾਨ ਦਾ ਵੇਰਵਾ ਦੱਸਦਾ ਥੱਲੇ ਜਾ ਕੇ ਵੀ ਮੇਰਾ ਨੁਕਸਾਨ ਕਿਆ ਹੋਣਾ ਤਾਂ ਹੁਣ ਥੱਲੇ ਜਾ ਕੇ ਮਿਲਦਾ ਤੁਹਾਨੂੰ। ਮੈਨੂੰ ਤਾਂ ਜੌਆਂ ਦਾ ਫਿਕਰ ਪੈ ਗਿਆ ਤਾਂ ਵੀ ਜੇ ਜ਼ਿਆਦਾ ਮੀਂਹ ਪੈ ਗਿਆ ਮੇਰੇ ਜੌਂ ਜਾਂਦੇ ਲੱਗਣੇ। ਉਹਦੇ ਬਾਅਦ ਇਹਨਾਂ ਦਾ ਫਿਕਰ ਪੈ ਗਿਆ ਵਿਚਾਰਿਆਂ ਦਾ ਵੀ ਇੰਨੀ ਹਵਾ ਤੇਜ਼ ਚੱਲਦੀ ਸੀ, ਮੈਂ ਮੇਰੇ ਗਮਲੇ ਜਾਂਦੇ ਲੱਗਣੇ। ਇੰਨੀ ਮਿਹਨਤ ਕਰਕੇ ਇਹਨਾਂ ਦੇ ਵਿੱਚ ਅਸੀਂ ਫਸਲ ਉਗਾਈ ਹੈ ਤਾਂ ਇਹ ਫਸਲ ਹੈ ਇੱਕ ਲੇਖੇ ਦੀ ਹੈ। ਇਹਦੇ 'ਚ ਹੁਣ ਮੀਂਹ ਪੈਣ ਕਰਕੇ ਜੀ ਪਾਣੀ ਹੋ ਗਿਆ ਜ਼ਿਆਦਾ, ਇਹ ਕੱਢਣਾ ਪੈਣਾ। ਪਹਿਲਾਂ ਹੀ ਪਾਣੀ ਜ਼ਿਆਦਾ ਲੱਗਦਾ ਮੈਨੂੰ। ਮੈਂ ਰਾਤ ਮੈਨੂੰ ਤਾਂ ਜਦੇ ਨੱਠ ਭੱਜ ਪੈ ਗਈ, ਮਹਾਂ ਵੀ ਇਹ ਜੀ ਗਿਰਨੇ ਅੱਜ ਜਿਹੜੇ ਹਿਸਾਬ ਨਾਲ ਤੂਫਾਨ ਚੱਲਦਾ। ਵਾਹਿਗੁਰੂ। ਜਿੰਨੇ ਨੂੰ ਮਾਂ ਕਰ ਕੁਰ ਕੇ ਉੱਧਰ ਨੂੰ ਮਾਰੀ ਨਿਗਾਹ ਜੀ, ਮਸ਼ੀਨ ਦਾ ਢੱਕਣ ਤਾਂ ਉੱਡ ਗਿਆ। ਆਹ ਸਟੈਂਡ ਵੀ ਲੰਬਾ ਹੀ ਪਾਉਣਾ ਪੈ ਗਿਆ। ਮੰਜਾ ਵੀ ਡਾਂਸ ਕਰਦਾ ਵਾ, ਮੰਜਾ ਭੱਜਿਆ ਜਾਂਦਾ ਸੀ ਉੱਧਰ ਜੰਗਲੇ ਕੋਲ ਨੂੰ, ਚੱਕ ਕੇ ਫਿਰ ਅੰਦਰੇ ਭਜਾਤਾ ਮੈਂ ਉਹ। ਆਹ ਤਾਂ ਸਾਡੀ ਵਿੱਦਿਆ ਪੜ੍ਹਾਈ ਤਾਂ ਸੁੱਕ ਗਈ ਕਿ ਹੁਣ ਇਹਦੀ ਕੇਅਰ ਨਹੀਂ ਹੋਈ ਵਿਚਾਰੀ ਦੀ। ਇੱਕ ਗਮਲੇ ਜ਼ਿਆਦਾ ਬੜੇ ਆ, ਇੰਨੇ ਗਮਲੇ ਚਾਹੀਦੇ ਉਹਦੇ 'ਚ ਪੰਜ ਪੰਜ ਕਿੱਲੋ ਤਾਂ ਮਿੱਟੀ ਓ ਪੈ ਗਈ। ਵਾਹਿਗੁਰੂ।
ਲੈ ਜੀ, ਇਹਦਾ ਹੋਰ ਲਿਆਉਣਾ ਛੋਟੇ ਛੋਟੇ ਗਮਲੇ ਦਾ, ਫੇਰ ਹੋਣਾ ਕੰਮ ਲੋਟ। ਉਹਨਾਂ ਦੇ ਵਿੱਚ ਮਿੱਟੀ ਭਰ ਕੇ ਹਰਿਆਈ ਹੋਰ ਪੈਦਾ ਕਰਦੇ ਆ। ਤੇ ਹੁਣ ਚੱਲਦੇ ਜੀ ਅੰਦਰ ਨੂੰ ਆਪਾਂ। ਥੋੜਾ ਜਿਹਾ ਜ਼ੁਕਾਮ ਜਿਹੀ ਦੀ ਰੜਕ ਮੈਨੂੰ ਵੀ ਹੋ ਗਈ, ਸੰਦੀਪ ਨੂੰ ਤਾਂ ਹੈਗੀ ਤੇ ਰੀਤ ਨੂੰ ਵੀ ਹੈਗੀ ਤੇ ਉਹਦਾ ਕਰਕੇ ਗਾਹਾਂ ਤੇ ਗਾਹਾਂ ਇਨਫੈਕਸ਼ਨ ਹੋਈ ਹੋ ਜਾਂਦੀ ਹੈ।
ਘਰ ਖਾ ਲਿਆ।
ਮਿਲੋ ਜੀ ਇੱਧਰ ਪਾਪਾ ਜੀ ਨੂੰ ਮਿਲੋ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਜੀਰੀ ਜੂਰੀ ਹੋਈ? ਠੀਕ ਹੈ ਜੀ? ਰਾਤ ਜਿਹੜਾ ਤੂਫਾਨ ਆਇਆ।
ਜੀਰੀ ਤੂਫਾਨ ਤਾਂ ਗੇਰੀਆਂ ਪਈਆਂ, ਗੰਨੇ ਬਹੁਤ ਗੇਰ ਤੇ ਤੂਫਾਨ।
ਅੱਛਾ ਜੀ, ਆਪਣਾ ਤਾਂ ਠੀਕ ਹੈ,
ਹੂੰ ਆਪਣਾ ਵੀ ਗਿਰਿਆ ਪਿਆ, ਹੁਣ ਜਾ ਕੇ ਦੇਖਦਾ ਸਵਾਰ ਕੇ ਉਹ ਵੀ ਗਿਰਿਆ ਪਿਆ, ਲਗਾ ਰਸਤਾ ਭਰਿਆ ਪਿਆ ਸਾਰੇ ਗੰਨੇ ਦਾ ਲੋਕਾਂ ਦਾ,
ਆਪਣਾ ਆ ਰਸਤਾ ਇੱਧਰਲੀ ਸਾਈਡ।
ਜਾਂਦੇ ਨੂੰ ਟੱਪਰੀਆਂ ਗੰਨੇ ਨੂੰ।
ਹਾਂ ਹਾਂ
ਤੇ ਆਪਣਾ ਜਾ ਕੇ ਦੇਖਦਾ ਹੁਣ ਇੱਕ ਵਾਰੀ ਵੜ ਕੇ ਦੇਖਦਾ ਜਾ ਕੇ ਵੀ ਆਪਣੇ ਦਾ ਵੀ ਕਿਆ ਹਾਲ ਹੈ। ਆਪਣਾ ਵੀ ਹੋਊਗਾ ਗਿਰਿਆ ਵਾ ਜਾਂ ਹੋਰ ਦੇ ਗਿਰੇ ਆ।
ਹਾਂ ਹਾਂ,
ਜੀਰੀਆਂ ਨੇਤਰ ਵਾਲੀ ਜੀਰੀ ਜਮੀ ਲੰਬੀ ਪਾਤੀ ਅੱਧੇ ਤੇ ਜ਼ਿਆਦੇ।
ਮੈਂ ਦੇਖਿਆ ਉੱਪਰ ਤੋਂ ਸਾਰੀ ਉਹ ਉੱਪਰ ਦੀ ਕੱਲ੍ਹ ਤਾਂ ਅੱਜ ਖੜੀ ਸੀ, ਅੱਜ ਰਾਤ ਵਾਲੀ ਹਵਾ ਨੇ ਤਾਂ ਬਹੁਤ।
ਰਾਤ ਹਵਾ ਚੱਲੀ ਉਹ ਬਹੁਤ ਬੇਸੁਰੀ।
ਹਾਂ, ਰਾਤ ਤਾਂ ਮੰਜਾ ਵੀ ਭੱਜਿਆ ਜਾਂਦਾ ਤਾਂ ਫੇਰ ਉੱਧਰ ਨੂੰ ਮੈਂ ਅੰਦਰ ਖਿੱਚ ਕੇ ਮਸੋਂ ਭਜਾਇਆ ਅੰਦਰ ਇਹਨੂੰ।
ਇਹ ਇਹੋ ਜਿਹਾ ਗੱਲ ਹੈ ਵੀ ਹਨੇਰੀ ਤੂਫਾਨ ਹੈ। ਪਹਿਲਾਂ ਜਿਹੜਾ ਕੱਲ੍ਹ ਦਿਨ ਮੈਂ ਦਿਖਦਾ ਤਾਂ ਮੌਸਮ ਗਰਮ ਜਿਹਾ,
ਕੱਲ੍ਹ ਦੋ ਦਿਨ ਤਿੰਨ ਦਿਨ ਪਿੱਛੇ ਗਰਮੀ ਬਹੁਤ ਪਈ ਜੀ।
ਗਰਮੀ ਕਰਕੇ ਲੱਗਦਾ ਤਾਂ ਵੀ ਛੇੜੂਗਾ ਕੰਮ ਇਹ, ਪਰ ਇਹ ਫਿਰ ਆਏ ਗਿਆ।
ਹੂੰ ਚੱਲ ਇੱਕ ਇੱਕ ਗੱਲ ਹੈਗੀ ਵੀ ਮੀਂਹ ਹਿਸਾਬ ਜਿਹੇ ਦੀ ਪਿਆ, ਜਿਹੜੇ ਹਿਸਾਬ ਨਾਲ ਤੂਫਾਨ ਚੱਲਦਾ ਤਾਂ ਕਿਤੇ ਮੀਂਹ ਜ਼ਿਆਦਾ ਪੈ ਜਾਂਦਾ।
ਮੀਂਹ ਨਹੀਂ ਆਇਆ, ਘੋਰਿਆ ਬਹੁਤ ਆ, ਘੋਰ ਕੇ ਸਰ ਗਿਆ, ਫਿਰ ਝਾਂਜੇ ਹੀ ਆ ਗਿਆ।
ਹਾਂ, ਮੀਂਹ ਪਿਆ ਤਾਂ ਹੈਗਾ, ਥੋੜ੍ਹਾ ਪਿਆ ਮੀਂਹ ਪਿਆ, ਥੋੜ੍ਹਾ ਪਿਆ।
ਮੀਂਹ ਤਾਂ ਥੋੜ੍ਹਾ ਜਿਹਾ ਪਿਆ, ਕੁਛ ਨਹੀਂ, ਕੱਪੜੇ ਭਿਉਂਦੇ ਹੀ ਜਣੀ ਝਾਂਜੇ ਨੇ ਤਾਂ ਕਹਿਰ ਵੜਤਾ।
ਹਾਂ, ਮੋਟੇ ਮੋਟੇ ਜਿਹੇ ਛੜਕੇ ਹੀ ਗਿਰਿਆ।
ਉਹ ਝਾਂਜਾ ਆਉਂਦਾ ਵੀ ਹੁੰਦਾ ਅੱਸੂ 'ਚ, ਅੱਸੂ 'ਚ ਅੱਗੇ ਵੀ ਤੂਫਾਨ ਆਉਂਦਾ ਹੁੰਦਾ ਨਾ, ਅੱਸੂ ਗਲੀਆਂ 'ਚ ਕਹਿੰਦੇ ਲੈ ਕੇ ਅੱਸੂ ਗਲੀਆਂ 'ਚ ਲੱਗਿਆ ਨਹੀਂ, ਇਹ ਚਿੜੀਆਂ ਜਿਹੀਆਂ ਆਉਂਦੀਆਂ ਹੁੰਦੀਆਂ ਤੂਫਾਨ ਆ ਕੇ, ਬੰਬੋਲੇ ਗਏ ਨੇ ਹੁੰਦੇ ਤੇ ਬੰਬੋਲੇ ਆਉਂਦੇ ਹੁੰਦੇ ਤੇ ਜਦ ਉਹ ਆਇਆ ਤੂਫਾਨ ਆਉਂਦਾ, ਅੱਗੇ ਵੀ ਆਉਂਦਾ।
ਹਾਂ, ਅੱਛਾ ਜੀ। ਹਾਂ, ਅੱਛਾ ਅੱਛਾ। ਹਾਂ, ਲਿਆਓ ਜੀ,
ਉਹ ਇੰਨੇ ਸੇਬ ਇੰਨੇ ਖਾਂਦਾ ਉਹਨਾਂ ਤੋਂ ਪਹਿਲਾਂ ਸੰਗਤ ਨਹੀਂ ਖਾਧੇ ਕਿੱਥੇ ਤੇ
ਆ ਦੇ ਦੇ ਕਰ ਦੇ ਦੇ ਮੈਡਮ ਜੀ, ਤੁਹਾਡੇ ਵੱਸ ਦਾ ਕੰਮ ਨਹੀਂ ਹੈਗਾ ਜੀ। ਠੀਕ ਹੈ ਜੀ।
ਲੈ ਦੇਖਿਆ ਮੈਂ ਖੋਲੇ ਤੇ ਦੇਖਿਆ ਵੀ ਉਹ ਸੱਚ ਕਰ ਬੁਲਾ ਪੁੱਤ ਪਹਿਲਾਂ ਮੈਂ
ਇੱਥੇ ਉੱਤੇ ਪਹਿਲਾਂ ਧੋ ਹੋਣੇ ਆ, ਫੇਰ ਖਾ ਹੋਣੇ।
ਉਹ ਸੱਚ ਕਰ ਬੁਲਾ ਪੁੱਤ ਗੱਲਾਂ ਬੁਲਾ।
ਉੱਧਰ ਮੈਂ ਸਤਿ ਸ਼੍ਰੀ ਅਕਾਲ ਬੁਲਾ
ਸੱਚ ਕਹਿੰਦੇ ਸਤਿ ਸ਼੍ਰੀ ਅਕਾਲ ਜੀ।
ਬੋਲ ਕੇ।
ਕਹਿੰਦੇ ਚੁੰਡੀਆਂ ਤਾਂ ਮੇਰੇ ਠੀਕ ਨਹੀਂ ਹੈਗੀਆਂ, ਚੁੰਡੀਆਂ ਨੇ ਕਹਿੰਦੇ ਮੇਰੇ ਉੱਧਰ ਨੇ ਫਿਰਦੀਆਂ, ਸਤਿ ਸ਼੍ਰੀ ਅਕਾਲ ਕਦੀ ਬੁਲਾਵਾਂ ਮੈਂ? ਹੁਣ ਸਤਿ ਸ਼੍ਰੀ ਅਕਾਲ ਬੁਲਾਈ ਜਾਂਦੇ ਪੁੱਤ। ਲੈ ਫਿਰ ਚਾਹ ਤਾਂ ਇੱਕ ਇੱਕ ਚਾਹ ਤਾਂ ਪੀ ਲੈ।
ਚਾਹ ਪੀ ਲੈ, ਚਾਹ ਪੀ ਲੈ। ਨਹੀਂ, ਉਹ ਤਾਂ ਸੇਬ ਖਾਣੇ ਨੇ। ਚਲੋ ਆ ਜਾਓ ਇੱਧਰ। ਹੁਣ ਹੁਣ ਜੰਗ ਹੋ ਜਾਣੀ ਸ਼ੁਰੂ। ਇਹਨਾਂ ਨੂੰ ਘੰਟਾ ਹੋ ਗਿਆ ਜੀ। ਟਾ ਟਾ ਟਾ
ਘੰਟਾ ਹੋ ਗਿਆ।
ਟਾ ਟਾ ਟਾ, ਮੇਰੀਆਂ ਮਿੰਨਤਾਂ ਕਰਦੇ ਨੂੰ ਬੁਲਾ ਦੋ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ
ਹੁਣ ਚਾਹ ਪੀਣੀ, ਮੈਂ ਤਾਂ ਖੰਮ ਵੀ ਕਰਤੀ, ਖੰਮ ਹੋ ਗਈ, ਖੰਮ ਖੰਮ ਹੋ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਤੇ ਅਸੀਂ ਇੱਥੇ ਪਾ ਲਿਆ ਹੁਣ ਗਾਹ।
ਹਾਂ, ਗਾਹ ਨਹੀਂ ਪਾਇਆ ਹੈਗਾ। ਇਹ ਦੇਖੋ ਜੀ, ਗੱਲ ਹੈਗੀ ਐ ਇਦਾਂ ਮੈਂ ਇਹ
ਆ ਕਰ ਉਰੇ ਨਾਲੇ।
ਸਾਰੇ ਥਾਂ ਸੇਬ ਦਾ।
ਹੁਣ ਇਹ ਇਹੀ ਇਹੀ ਤਾਂ ਤੁਹਾਨੂੰ ਪਤਾ ਨਹੀਂ ਵਿਚਲੀ ਗੇਮ ਕਿਆ ਹੈ।
ਆ
ਇਹ ਆਏ ਵਿਚਲੀ ਗੇਮ ਤੋੜ ਕੇ ਲਿਆਏ ਬੂਟੇ ਪਰ ਤੇ।
ਆ ਲੋ,
ਬੂਟੇ ਪਰ ਬੂਟੇ ਪਰ ਤਾਂ ਤੋੜਨ ਵਾਲੀ ਗੱਲ ਹੈ ਇਹ।
ਹਾਂ
ਆ ਲੋ। ਕਿਆ ਕਰੇ ਇਹਨਾਂ ਨੂੰ, ਰੱਖਾਂ ਕਿੱਥੇ?
ਇਹਨੂੰ ਆਏ ਦੇਖ, ਥੋੜੀ ਜਿਹੀ ਮਿਹਨਤ ਕਰਨੀ ਪੈਣੀ ਹੈ ਇਹਨੂੰ ਨਾ।
ਲੈ,
ਜਿਕੜਾ ਆਹ ਦਾਗੀ ਹੈ, ਇਹਦਾ ਕੋਈ ਫਰਕ ਨਹੀਂ ਹੈਗਾ। ਜਿਹੜਾ ਜ਼ਿਆਦਾ ਹੀ ਹੈ ਉਹਨੂੰ ਉਧਰ ਸਾਫ਼ ਕਰਕੇ। ਉਹ ਪੂਪੂ, ਇਹਨੂੰ ਦੇ ਦੇ ਯਾਰ ਇੱਕ ਸੇਬ ਧੋ ਕੇ।
ਆਏ ਤਾਂ ਵਿੱਚ ਸਾਫ ਬਹੁਤ ਆ।
ਦਵਾ ਧੋ ਕੇ ਆ ਦੇਖੋ।
ਹੈਗੇ ਆ। ਇਹ ਪਤਾ ਕਿੰਨੇ ਆ? ਸੌ ਰੁਪਏ ਦੇ ਅੱਠ ਕਿਲੋ ਸੇਬ ਆ ਇਹ।
ਬੱਲੇ,
ਅੱਛਾ, ਇੰਨੇ ਸਸਤੇ ਭਾਈ ਮਿਲ ਗਿਆ ਤੁਹਾਨੂੰ, ਨਹੀਂ ਤਾਂ ਇੱਕ ਸੌ ਵੀਹ ਰੁਪਏ ਕਿਲੋ ਆ।
ਹਾਂ, ਬਸ ਮਿਲ ਗਿਆ।
ਇਹ ਦੀਦੀ ਇਹਨਾਂ ਚੋਂ ਦੇਖ ਤੂੰ, ਮੈਨੂੰ ਤਾਂ ਇਹ ਖਰਾਬ ਖਰਾਬ ਜੀ ਲੱਗੀ ਜਾਂਦੇ ਆ।
ਆ ਦੇਖ ਖਰਾਬ ਉਹ ਵਿੱਚ ਤੇ ਕੱਢਣੇ ਆ।
ਉਹ ਵੀ ਜਿਹੜਾ ਯਾਰ ਖਰਾਬ ਲੱਗਦਾ, ਵੱਢ ਕੇ ਉਹਨੂੰ ਸਾਈਡ ਪਰ ਕੱਢ ਦੋ।
ਤੂੰ ਆ ਕਿਆ ਕਰ ਰਹੀ ਹੈ? ਮੈਂ ਤੈਨੂੰ ਕਹੀ ਜਾਂਦੀ ਆ,
ਵਿੱਕੀ ਕਹਿੰਦਾ ਇੰਨੇ ਕੁ ਦਾਗੀ ਚੱਲ ਜਾਣੇ, ਪੁੱਛ ਲੈ।
ਨਾ ਨਾ, ਜਿਹੜੇ ਤੁਹਾਨੂੰ ਜ਼ਿਆਦਾ ਖਰਾਬ ਲੱਗਦੇ ਆ ਨਾ, ਆ ਲੈ ਲੈ ਬੁੱਬੇ ਓਏ ਲੈ।
ਆ ਜਿਵੇਂ ਖਰਾਬ ਆ,
ਆ ਪਿੱਲ ਪਿੱਲ ਕਰਦਾ ਉਰੇ ਤੇ।
ਬਸ ਉਹਨੂੰ ਕੱਢ ਦੋ ਉਨੀ ਕੁ
ਕਹਿੰਦਾ ਖਾ ਲੈਣਾ।
ਲੈ ਆ ਦੇਖ, ਆ ਪਿੱਲ ਪਿੱਲ ਕਰਦਾ ਦੇਖ।
ਟਾਕੀ। ਉਹ ਮੈਂ ਤੁਹਾਨੂੰ ਕਿਆ ਕਹਿੰਦਾ, ਉਨੀ ਕੁ ਟਾਕੀ ਕੱਢ ਦੋ, ਉਹਦੇ 'ਚ ਕਿਆ ਜਾਂਦਾ ਤੁਹਾਡਾ?
ਲੈ ਸਾਰਿਆਂ ਚੋਂ ਟਾਕੀ ਲੱਗਣੀ
ਲੈ ਤੂੰ ਆਏ ਨਾ ਰੱਖ, ਤੈਨੂੰ ਮੈਂ ਦੱਸਾਂ।
ਆ।
ਆ ਲੈ, ਕਿਆ ਕਰਦੀ ਆ ਤੂੰ?
ਜਿਹੜੇ ਤੁਹਾਨੂੰ ਜ਼ਿਆਦਾ ਦਾਗੀ ਲੱਗਦੇ ਥੋੜੇ, ਉਹਨੂੰ ਅਲੱਗ ਰੱਖ ਲਓ। ਜਿਹੜੇ ਸਾਫ਼ ਆ ਬਿਲਕੁਲ, ਉਹਨਾਂ ਨੂੰ ਅਲੱਗ ਰੱਖ ਦਿਓ, ਉਹ ਪਹਿਲਾਂ ਖਾ ਹੋਣਗੇ।
ਲੋਕ ਲੋਕ ਦੋ ਆ ਦੇਖ, ਅੱਧ ਅੱਗ ਆਹ ਕੱਟ ਇਹਨੂੰ ਇੱਥੇ ਤੇ ਕਿਤੇ ਆਉ
ਆਹ
ਹੂੰ
ਖਾ ਲਵੇਂ ਗੱਲਾਂ ਗੱਲਾਂ 'ਚ।
ਹੂੰ
ਚੱਲ ਆ ਵੀ ਕੱਟ ਇੱਥੇ ਤੇ।
ਕੁਛ ਨਹੀਂ ਹੈਗਾ ਯਾਰ, ਜਿਹਨੇ ਖਾਣੇ ਉਹਨੇ ਆਪ।
ਪਹਿਲਾਂ ਹੁਣ ਤੁਸੀਂ ਖਾ ਲਓ ਜਾਂ ਤਾਂ ਬੋਲ ਲਓ, ਹੱਥ 'ਚ ਵੱਜਣਾ।
ਨਹੀਂ, ਮੈਂ ਬੋਲਦੀ ਆ ਤਾਂ ਜਵਾਬ ਦਿੰਦਾ ਉਹ।
ਸੌ ਰੁਪਏ ਦੇ ਚਾਰ ਕਿਲੋ ਆਲੂ।
ਚਲੋ ਠੀਕ ਆ ਫਿਰ।
ਸੌ ਦੇ ਚਾਰ ਕਿਲੋ, ਫਿਰ ਤਾਂ ਤੂੰ ਭਾਵੇਂ ਅੱਠ ਲੈ ਆਉਂਦਾ।
ਹਾਂ, ਪੰਜਾਹ ਰੁਪਏ ਕਿਲੋ ਪਿਆਜ਼।
ਇਹ ਫੇਰ ਤਾਂ ਇਹ ਸੱਤਰ ਰੁਪਏ ਕਿਲੋ ਮਿਲਦੇ ਆ।
ਪੰਜਾਹ ਪਿਆਜ਼ ਤਾਂ ਚੱਲ ਨਹੀਂ, ਪੰਜਾਹ ਵੀ ਹੈਗੇ ਆ, ਛੋਟੇ ਪਿਆਜ਼ ਪੰਜਾਹ ਵੀ ਹੈਗੇ ਆ।
ਆਹ ਕਰੋ ਸਾਫ ਉਹਨੂੰ।
ਮੈਂ ਉਹ ਸੋਚਣ ਲੱਗ ਗਈ ਸੀ
ਹੂੰ
ਬਈ ਫਿਰ ਸੇਬ ਤਾਂ ਵਾਕਈ ਵਧੀਆ ਹੈ। ਉਹ ਚੱਲ
ਇਹਨੂੰ ਗੋਲ ਘੁਮਾਓ, ਨੋਕ ਨੋਕ ਘੁਮਾਓ।
ਬਸ ਕਿ ਮੈਂ ਗਏ ਹੋਊਗਾ। ਆ ਦੇਖ ਸਾਫ ਪਿਆ,
ਉਹਦੇ ਤਾਂ ਵਿੱਚ ਹੈਗੇ ਸਾਫ। ਇਹ ਤਾਂ ਕਿੰਨੇ ਮੰਨ ਕੇ ਚਲੋ ਵੀ ਤੁਸੀਂ ਖਰਾਬ ਕਿੰਨਾ ਕੱਢ ਦੋਗੇ? ਅੱਧਾ ਕਿਲੋ ਸੇਬ ਨਿਕਲ ਜੂ, ਕਿਲੋ ਨਿਕਲ ਜੂ। ਜਿਹੜੀਆਂ ਟਾਕੀਆਂ ਪੱਟ ਕੇ ਕੱਢਣੇ ਤੁਸੀਂ ਵਿੱਚ ਦੇ, ਕਿਲੋ ਨਿਕਲ ਗਿਆ।
ਕਿਲੋ ਨਿਕਲ ਜੂਗੇ।
ਫਿਰ ਵੀ ਸੱਤ ਕਿਲੋ ਸੇਬ ਸੌ ਰੁਪਏ ਨੂੰ ਤੁਹਾਨੂੰ ਮਾੜੇ ਹੈ।
ਐਂ ਕਰੋ ਫਿਰ ਮੈਨੂੰ ਹੱਥ ਤੇ ਖੜ ਕੇ ਹੋ ਕੇ ਕੱਢ ਕੇ ਫੜਾ ਦੋ। ਖੜੇ ਹੋ।
ਕੱਟ ਦੇ ਮਾੜੇ ਮਾੜੇ।
ਆਹਾ
ਹੂੰ
ਇਹ ਹੂੰ ਸੇਬ ਬਹੁਤ ਵਧੀਆ ਏ। ਆ ਦੇਖ, ਸੇਬ ਦੀ ਆ ਦੱਸ ਦਿੰਦੀ ਹੁੰਦੀ ਆ ਰੁਤਬਾ।
ਹਾਂ, ਅਰੇ ਆਹੋ, ਤੁਹਾਨੂੰ ਮੈਂ ਦੱਸਾਂ, ਇਹ ਰੁਤਬਾ ਨਾ ਆਏ ਇਹ ਆਏ ਕਰਕੇ ਨਾ ਵਿੱਚ ਨੂੰ ਨੋਕ ਪਾ ਕੇ ਇਹਦੀ ਲੈ ਆ ਰੁਤਬਾ ਨਿਕਲ ਗਿਆ ਵਿੱਚ ਨੂੰ, ਆ ਬੰਗ ਵਰਗਾ ਸੇਬ ਨਿਕਲਿਆ। ਹੁਣ ਰੱਬ ਚਾਹੀਦਾ ਤੁਹਾਨੂੰ।
ਨਹੀਂ, ਕੱਲ ਸਰਬਜੀਤ ਭੈਣ ਦਾ ਵੀ ਫੋਨ ਆਇਆ ਤਾ, ਕਹਿੰਦੀ ਡੈਡੀ ਨੂੰ ਨਾ ਇੱਕ ਟੋਕਰੀ ਜੀ ਲੈ ਲਓ,
ਅੱਛਾ
ਹੂੰ।
ਅੱਛਾ,
ਉਹਦੇ ਵਿੱਚ ਸੇਬ, ਕਹਿੰਦੀ ਦੋ ਹਫ਼ਤੇ ਨਹੀਂ ਖਰਾਬ ਹੁੰਦਾ ਸੇਬ, ਜਿਵੇਂ ਵੀ ਉਹ ਟੋਕਰੀ ਤੇ ਗਿੱਲਾ ਜਿਹਾ ਕੱਪੜਾ ਪਾ ਕੇ ਰੱਖਤਾ, ਜਦ ਡੈਡੀ ਦੇ ਜੀ ਕਰੇ ਇੱਕ ਕੱਢ ਕੇ ਖਾ ਲਿਆ ਕਰੂਗਾ।
ਹਾਂ।
ਅੱਛਾ ਅੱਛਾ ਅੱਛਾ।
ਵੀ ਜੂਸ ਨਾ ਦਵੋ, ਜੂਸ ਖਰਾਬ ਕਰੂਗਾ ਉਹਨੂੰ ਜਿਹੜਾ ਬੋਤਲਾਂ ਵਾਲਾ।
ਹੁਣ ਚੱਕਰ ਉਹ ਤਾਂ ਮੈਂ ਤਾਂ ਤੈਨੂੰ ਉਦਣੇ ਕਹਿ ਤਾ ਤਾ ਜਿੱਦਣ ਤੂੰ ਜੂਸ ਦੀਆਂ ਬੋਤਲਾਂ ਲੈ ਕੇ ਗੱਡੀ 'ਚ ਬੈਠੀ ਐ, ਇਕੱਠੀ ਪੰਜਾਹ ਲੈ ਲਈਆਂ ਨੇ।
ਹੂੰ, ਉਹ ਤਾਂ ਗੱਲ ਹੈਗੀ ਉਹ ਆ। ਹਾਂ।
ਹਾਂ, ਫਿਰ ਮਾਂ ਵੀ ਇਹ ਤਾਂ ਡੈਡੀ ਵਾਸਤੇ ਜ਼ਹਿਰ ਹੈ।
ਹਾਏ ਹਾਏ। ਹਾਂ, ਜੂਸ ਚ ਪਤਾ ਕਿਆ ਕਿਆ, ਪਤਾ ਨਹੀਂ ਕਿਆ ਕਿਆ ਪਾਇਆ ਵਾ ਹੁੰਦਾ।
ਹੁਣ ਮੈਂ ਕਿਆ ਕਰਾਂ, ਕਰ ਦਊਂਗਾ ਮੈਨੂੰ ਕਮਾ ਆਟਾ ਗੁੰਨ ਲਾ।
ਤੂੰ ਸਾਨੂੰ ਚ- ਖਰਾਬ ਖਰਾਬ ਦੇ ਦੇ ਕੱਢ ਕੇ।
ਹਾਂ, ਐਕੜਾ ਦੇਖ ਕੇ ਤੇ ਜਿਹੜੇ ਸਾਫ ਆ ਉਧਰ ਆ।
ਹਾਂ।
ਆ ਲੋ, ਸਾਰੇ ਖਰਾਬ ਆ ਜਿੰਨੇ ਵੀ ਮੇਰੇ ਕੋਲ ਬੰਦੇ ਆ। ਓਹੋ, ਜਿੰਨੇ ਵੀ ਮੇਰੇ ਕੋਲ ਸੇਬ।
ਗਧੇ ਨੂੰ ਦਿੱਤਾ ਲੂਣ, ਗਧੇ ਨੂੰ ਦਿੱਤਾ ਲੂਣ, ਕਹਿੰਦਾ ਮੇਰੇ ਅੱਖ ਪਰ ਉਹ ਕੰਮ ਇਹਨਾਂ ਦਾ।
ਕਹਿੰਦਾ ਮੇਰੀ ਅੱਖ ਭੰਨਤੀ ਹੈ, ਉਹ ਕੰਮ ਇਹਨਾਂ ਦਾ ਹੈ।
ਮੈਂ ਇਹਨਾਂ ਨੂੰ ਸਮਝਾਈ ਜਾਂਦਾ ਕਿ ਸੌ ਰੁਪਏ ਕਿਲੋ ਨੂੰ ਸੇਬ ਦਿੰਦੇ ਆ।
ਨਾਲੇ ਮੇਰੀ ਗੱਲ ਸੁਣੋ, ਅੱਜ ਆਪਾਂ ਕਰਾਂਗੇ ਥੱਲੇ ਸਫਾਈ।
ਹਾਂ।
ਸਰਪੰਚੀ ਹੁਣ ਸਾਰੇ ਲੋਕ ਆਉਂਦੇ ਆ, ਆਪਾਂ ਥੱਲੇ ਝਾੜ ਚੜਈਆ ਕਰਾਂਗੇ ਵਿੱਕੀ ਨੂੰ ਨਾਲ ਲਾ ਕੇ। ਤੁਹਾਡਾ ਵੀ ਗਲਾ ਦੁਖਦਾ, ਮੇਰਾ ਵੀ ਗਲਾ ਦੁਖਦਾ,
ਮੈਂ ਨਹੀਂ ਭਾਈ ਨਾਲ, ਮੈਂ ਮੈਂ ਨਾਲ ਨਹੀਂ ਲੱਗਣਾ। ਝਾੜ ਝੜੀ ਦਾ ਕੰਮ ਤੁਹਾਡਾ ਕਰਨਾ ਕਰਿਓ।
ਗਲੇ ਦੁਖਦੇ ਆ ਸਾਡੇ।
ਫਿਰ ਮੇਰਾ ਕੀ, ਮੈਂ ਫਿਰ ਗਲੇ ਨਾਲ ਜੀਭਾਂ ਨਾਲ ਸਾਫ਼ ਕਰਨਾ ਹੈ।
ਜਿਹੜੇ ਢੋਲ ਭਾਰੀ ਭਾਰੀ ਚੱਕਣੇ ਆ, ਉਹ ਕੌਣ ਚੱਕੂਗਾ?
ਖੜ ਜਾ, ਉਹ ਗੱਲ ਨਹੀਂ ਹੈਗੀ, ਮੇਰੀ ਗੱਲ ਸੁਣ। ਆ ਤੂੰ ਕਹਿੰਦਾ ਵੀ ਮੇਰਾ ਕੰਮ ਨਹੀਂ, ਫਲਾਣਾ ਨਹੀਂ, ਨਾਲ ਜਿੱਥੇ ਹੱਥ ਨਹੀਂ ਜਾਂਦਾ ਉੱਥੇ ਬੰਦੇ ਦੀ ਕੰਮ ਹੁੰਦਾ, ਸਮਝ ਗਿਆ?
ਜਿਹੜੇ ਢੋਲ ਹੋਏ, ਫਰਿੱਜ ਹੋਈ ਬੇਕਾਰ,
ਸਮਾਨ ਚੱਕਣਾ ਜਿਹੜਾ ਇੰਨਾ ਕਬਾੜ ਰੱਖਿਆ ਹੋਇਆ, ਉਹ ਵੀ ਬੰਦੇ ਦਾ ਕੰਮ ਆ।
ਉਹ ਜ਼ਿਆਦਾ ਉਹ ਕੰਮ ਉਹ ਜ਼ਿਆਦਾ ਉਹ ਕੰਮ ਕਰਾਂਗੇ ਕੋਈ ਨਹੀਂ।
ਅੱਜ ਕਰਾਂਗੇ।
ਪਾਪਾ ਜੀ ਕਹਿੰਦੇ ਹਾਲ ਦੇਖੋ ਜਾ ਕੇ ਕਿਹਾ ਮੈਂ ਗਾਲਾਂ ਕੱਢੀਆਂ ਉਹਨਾਂ ਨੇ ਸਾਨੂੰ, ਤੁਹਾਡੇ ਕਰਕੇ ਸਾਨੂੰ ਗਾਲਾਂ ਸੁਣਨੀਆਂ ਪੈਂਦੀਆਂ ਸਾਰੇ ਪਾਸੇ।
ਕਾਹਤੇ ਮੇਰੇ ਕਾਤੇ ਮੇਰੇ ਕਰਕੇ ਮੈਂ ਤੁਹਾਡੇ ਹੱਥ ਬੰਨੇ ਪਏ ਜਿੱਥੇ ਨਹੀਂ ਜਾਣਾ ਝਾੜੂ ਮਾਰਨਾ।
ਤੁਸੀਂ ਕਰਾਉਂਦੇ ਨਹੀਂ।
ਲੈ ਦੱਸ ਹੈ।
ਜਿਹੜੀ ਮੈਨੂੰ ਤੁਸੀਂ ਕਹਿ ਤਾ ਵੀ ਤੁਹਾਡੇ ਕਰਕੇ ਮੇਰੇ ਕਰਕੇ ਮੰਨ ਲਓ, ਮੈਂ ਕਿਹੜਾ ਤੁਹਾਡੇ ਹੱਥ ਬੰਨੇ ਵੇ ਵੀ ਤੁਸੀਂ ਝਾੜੂ ਨਹੀਂ ਮਾਰਨਾ ਉੱਤੇ।
ਤੂੰ ਤੂੰ ਨਾਲ ਨਹੀਂ ਕਰਾਉਂਦਾ।
ਹਾਂ,
ਇੱਕ ਗੱਲ ਆ, ਜਦ ਤੱਕ ਤੁਸੀਂ ਨਾਲ ਨਹੀਂ ਨਾ ਲੱਗਦੇ, ਸਾਨੂੰ ਸਫਾਈ ਕਰਨੀ ਨਹੀਂ ਆਉਂਦੀ।
ਛੱਡ ਪੁੱਤ,
ਪਹਿਲੀ ਨਹੀਂ ਅਸੀਂ ਤਾਂ ਡੱਕਾ ਤੋੜਦੀਆਂ,
ਹਾਂ।
ਆ ਖਾ ਲਾ ਤੂੰ, ਆ ਤੇਰੇ ਖਾਣ
ਉਹ ਡੰਡੇ ਨਾਲ ਤੋੜ ਲੂੰਗੀ ਆ ਮੈਂ
ਆਹੋ, ਵਿੱਕੀ ਕਹਿੰਦਾ ਜੀ ਤੁਸੀਂ ਕੰਮ ਨਹੀਂ ਕਰਦੇ।
ਡੱਕਾ।
ਹਮ। ਇਹ ਤਾਂ ਕਰਕੇ ਅਸੀਂ ਕਹਿੰਦੇ ਆ ਭਾਈ ਵਿੱਕੀ ਨਾਲ ਲੱਗਦੀ ਆ, ਅਸੀਂ ਡੱਕਾ ਤਾਂ ਤੋੜ ਲੂੰਗੀਆਂ।
ਰੀਤ ਕਿਆ ਕਰੀ ਜਾਂਦੀ ਆ ਪੁੱਤ?
ਰੀਤ ਆ ਦੇਖ ਪੁੱਤ, ਮੈਂ ਛਿੱਲ ਕੇ ਦਿੰਦਾ ਤੈਨੂੰ। ਰਿਆ ਉਰੇ ਆ।
ਗਾਹਾਂ ਗਾਹਾਂ ਗੰਦਾ ਹੀ ਗੰਦਾ।
ਓਹੋ,
ਸਿੱਟ ਦੋ ਫਿਰ ਜੇ ਜ਼ਿਆਦਾ ਗੰਦਾ ਹੈ, ਕਿਹੜਾ ਕੁਛ ਹੁੰਦਾ।
ਜਿਹੜਾ ਉੱਪਰ ਤੇ ਵੜ ਤੋਂ ਉੱਤੇ ਨੂੰ ਉਹਨੂੰ ਕਿਹੜੇ ਹਿਸਾਬ ਨਾਲ ਤੂੰ ਬਾਬਾ,
ਵਿੱਕੀ ਨੇ ਖਾ ਲੈਣਾ ਇਹਨੂੰ। ਲਿਆਓ ਮੈਨੂੰ ਤਾਂ ਦੇ ਦੋ।
ਇਹਨਾਂ ਨੂੰ ਇਹ ਵੀ ਨਹੀਂ ਪਤਾ ਵੀ ਸਾਲਾ ਕਿੱਕਣਾ ਛੱਲਣਾ ਉਹਨੂੰ ਕਿੱਕਣਾ ਨਹੀਂ।
ਬਸ ਕਰਿਆ ਜਾ ਤੂੰ ਵਿੱਕੀ, ਲੜਨੇ ਨੂੰ ਕਾਹਤੇ ਕਹਿੰਦਾ?
ਇਹ ਯਾਰ ਤੂੰ ਆਲੂ ਸਵਾਰ ਲਾ, ਨਾਲੇ ਕਰੀ ਜਾਂਦੀ ਆ, ਨਾਲੇ ਖਾਈ ਜਾਂਦੀ ਆ।
ਚੱਲ ਕੋਈ ਨਾ, ਕੋਈ ਗੱਲ ਨਹੀਂ, ਫਿਰ ਕੀ,
ਹਾਂ
ਲਓ।
ਠੀਕ ਹੈ, ਪਰ ਰੱਖ ਦੇ ਉਹਨੂੰ ਤਾਂ ਕਿਆ ਦੇਖਣਾ ਇਹਦਾ ਹੁਣ।
ਅਸੀਂ ਵੀ ਤਾਂ ਕਹਿੰਦੇ ਆ। ਹੁਰ ਹੁਰ ਟੋਕਰੀ ਕਰੀ ਉਰੇ ਨੂੰ।
ਆ ਲੈ ਪੁੱਤ, ਓਏ ਲੈ ਪੁੱਤ, ਓਏ ਲੈ ਲਾ।
ਕਿਆ ਕਹਿੰਦੇ?
ਕਹਿੰਦਾ ਲੈ ਪੁੱਤ,
ਆਏ ਖਾ ਲੋ ਦੇ, ਕਾਤੇ ਨਹੀਂ ਖਾਂਦੀ?
ਨਹੀਂ, ਉਹ ਕਿਹਾ ਤਾਂ ਜੱਬੂ ਨੂੰ ਆ।
ਆ ਆ ਕਰੀ ਚੱਲ।
ਸਾਰੇ ਸੇਬਾਂ 'ਚ ਅੱਖ ਬਣਾਤੀ ਅਸੀਂ।
ਵਧੀਆ ਪਾਈਆ ਸੇਬ ਜੋ ਨਿਕਲਿਆ ਵਿੱਚ ਤੇ ਖਰਾਬ ਪਾਈਆ ਕਿਆ ਹੁੰਦਾ।
ਬੈਠੇ ਤਾਂ ਤੁਸੀਂ ਦੋ ਸੇਬ ਖਾ ਵੀ ਗਏ ਪਾਈਆ।
ਉਹ ਪੂਰਾ ਕਰਨ ਨੂੰ ਲਾਉਂਦੇ ਆ, ਖਾਣ ਨੂੰ ਲਾਉਂਦੇ ਆ।
ਵੈਸੇ ਤਾਂ ਨਾ ਤੁਹਾਡਾ ਖੂਨ ਨਹੀਂ ਗਾੜਾ ਹੋ।
ਨਹੀਂ ਹਾਂ ਕਿਆ ਹਾਂ
ਗੱਲ ਸੁਣ ਲੈ ਮੇਰੀ ਇੱਕ ਕੰਨ ਖੋਲ ਕੇ, ਦੀਵਾਲੀ ਹੋ ਗਈ ਸ਼ੁਰੂ, ਸਾਫ ਸਫਾਈਆਂ ਕਰਾ ਦੇ ਨਾਲ ਰੰਗ ਤੇ ਭਾਨੀ ਤੈ ਮਾਰਤੀ।
ਆ ਮੈਂ ਧੋ ਕੇ ਦਿੰਦਾ ਪੁੱਤਾ, ਧੋ ਕੇ ਦੇ।
ਭਾਨੀਵਾਲ
ਹਾਂ, ਕੰਮ ਕਰਨਾ ਨਹੀਂ, ਭਾਨੀ ਮਾਰੀ ਜਾਂਦਾ।
ਜਿਹੜੀ ਆ ਨਾ ਮਸੰਮੀ ਆਹ ਹੈ ਕੀ ਹੈ ਇਹ ਬੱਗੂ ਗੋਸ਼, ਇਹ ਤਾਂ ਨਹੀਂ ਖਰਾਬ?
ਦੇਖਣੇ ਪੈਣੇ ਆ ਸੰਦੀਪ ਉਰੇ।
ਇਹ ਤਾਂ ਸਾਫ ਹੈ, ਸੌ ਰੁਪਏ ਦੇ ਢਾਈ ਕਿਲੋ।
ਸੁਣਦੇ ਨਹੀਂ।
ਨਹੀਂ, ਸੱਤਰ ਰੁਪਏ ਦੇ ਢਾਈ ਕਿਲੋ। ਸੌ ਰੁਪਏ ਦੇ ਕਿਆ ਹੋ ਗਿਆ?
ਮੈਂ ਵੀ ਕਹਾਂ ਵੀ ਬੰਦਾ।
ਸੱਤਰ ਰੁਪਏ ਦੇ ਢਾਈ ਕਿਲੋ। ਹਾਂ, ਉਹ ਕਿੰਨੇ ਦੇ ਪਤਾ? ਜੇ ਆਪ ਬਾਜ਼ਾਰ ਤੋਂ ਲੈਣ ਚੱਲ ਜੂਗੀ, ਆਹੀ ਆ ਬੱਬੂ ਗੋਸ਼ੇ ਤੈਨੂੰ ਸੌ ਰੁਪਏ ਦਾ ਕਿਲੋ ਦੇਣਾ ਉਹਨਾਂ ਨੇ, ਸੱਤਰ ਰੁਪਏ ਦੇ ਢਾਈ ਕਿਲੋ। ਆਹ ਫਾਇਦਾ ਰਾਤ ਨੂੰ ਮੰਡੀ ਜਾਣ ਦਾ। ਹਨੇਰੇ ਸਨੇਰੇ ਲੁਕ ਛਿਪ ਕੇ ਚੋਰਾਂ ਵਾਂਗ ਲਾਓ।
ਅੱਛਾ ਨਹੀਂ, ਭਿੰਡੀਆਂ ਆਪਣੇ ਕੋਲ ਖਾਂਦਾ ਤਾਂ ਹੈ ਨਹੀਂ ਇੰਨੇ ਚਾਅ ਨਾਲ।
ਕਿੰਨੇ ਦੀਆਂ ਥਲੀਆਂ? ਪੱਚੀ ਰੁਪਏ ਦੀਆਂ ਕਿਲੋ ਭਿੰਡੀਆਂ ਦੇਤੀਆਂ। ਕਹਿੰਦੇ ਖਾਂਦਾ ਨਹੀਂ ਕੋਈ, ਮੈਂ ਖਾ ਲੂੰਗਾ, ਬਣਾ ਦੀ। ਲੇਡੀ ਫਿੰਗਰ ਆ ਨਾਲੇ। ਹਾਂ ਆ ਲੈ, ਆ ਲੈ, ਆ ਗਿਆ
ਆ ਲੇਡੀ ਫਿੰਗਰਾਂ ਤੋਂ ਤਾਂ ਤੂੰ ਡਰਦਾ।
ਹੂੰ
ਲੇਡੀ ਫਿੰਗਰ ਤਾਂ ਡਰਨ ਡਰਨ ਵਾ। ਕਿੱਥੇ ਨੂੰ ਅੱਜ ਮੈਂ ਕਿਆ ਆਇਆ ਇੱਥੇ ਦੱਸਾਂ ਕਿਆ ਇੱਧਰ ਲੈ ਆ ਥੁੱਕ ਤੇ ਖਾ ਖਾ ਕੇ ਉਰੇ ਕਿਆ ਖਾ ਲੂੰਗੀ ਤੂੰ? ਹੁਣ ਲਾਲ ਆਲੂ ਵੀ ਹੁਣ ਤੁਸੀਂ ਕਚੌਰੀਆਂ ਵੀ ਬਣਾਉਣੀ ਹੋਣੀ ਹੈ ਨਾ, ਕਿੱਦਣ ਚੱਕਰੇ ਪੱਕਰੇ ਜੇ ਕਿੱਦਣ ਉਹ।
ਚੱਕਰੇ ਪੱਕਰੇ ਪਹਿਲਾਂ ਤਾਂ ਵੀਹ ਤਰੀਕ ਨੂੰ ਆਉਣੇ ਕਰਵਾ ਚੌਥ।
ਦੀਵਾਲੀ ਤੇ ਅੱਠ ਦਿਨ ਪਹਿਲਾਂ ਹੁੰਦੇ ਆ,
ਆਏ ਹਾਏ ਆਏ ਹਾਏ,
ਠੀਕ ਹੈ।
ਪੱਚੀ ਤਰੀਕ ਦੀ ਦੀਵਾਲੀ।
ਕਰਵਾ ਚੌਥ ਆ ਗਿਆ ਜੀ, ਕਿਆ ਬਣੂਗਾ ਇਹ ਬਗੇਲੇ। ਮੈਂ ਪਹਿਲੇ ਜਮਾ ਲੱਗ ਗਿਆ ਕਰਨ, ਮੈਂ ਕਿਹਾ ਜੇ ਇਹਨਾਂ ਨੇ ਵਰਤ ਰੱਖ ਲਿਆ ਤਾਂ ਕੁਆਂਟਲ ਕੁ ਦਾ ਰਾਸ਼ਨ ਰਾਸ਼ਨ ਇਹਨਾਂ ਨੇ ਪਹਿਲੇ ਹੀ ਖਾ ਲੈਣਾ ਜੇ ਸੇਬ ਕੇਲੇ।
ਮੈਂ ਕਦ ਵਰਤ ਰੱਖਿਆ?
ਚੱਲ
ਆ ਲੈ ਖਰਾਬ ਆ।
ਇਹ ਬਹੁਤ ਲਾਉਣੇ
ਉਹ ਰੱਖਿਆ ਕਦ? ਹੁਣ ਨਹੀਂ ਨਾ ਰੱਖਿਆ, ਪਹਿਲਾਂ ਤਾਂ ਤੁਸੀਂ ਵੀ ਰੱਖ ਦਿੰਦੇ ਤੇ ਆ ਮਾਰਦੇ ਗੱਲਾਂ।
ਨਾ ਨਾ, ਕਦੇ ਵੀ ਨਹੀਂ, ਕਦੇ ਵੀ ਨਹੀਂ। ਪੁੱਛ ਲੈ ਆਪਣੇ ਵੀਰ ਜੀ ਨੂੰ,
ਮੈਂ ਕਹਤੇ ਪੁੱਛਿਆ ਆਪਣੇ ਵੀਰ ਜੀ ਨੂੰ, ਮੈਂ ਤਾਂ ਕਿਸੇ ਘਰ ਚ ਰਹਿੰਦੀ ਨਹੀਂ ਤਾਂ ਹੈਗਾ।
ਮੈਂ ਤਾਂ ਇੱਕ ਵੀ ਨਹੀਂ ਰੱਖਿਆ ਕਦੇ ਵੀ।
ਹਾਂ, ਤੁਸੀਂ ਨਹੀਂ ਰੱਖਿਆ ਉੱਥੇ।
ਨਾ।
ਆ ਉਹ ਆਲੂ ਖਤਮ ਹੈ, ਅਸਲੇ ਜੰਮਣ ਲਾਏ ਵੇ ਉੱਪਰ। ਜਦ ਚੱਲ ਜਾਓ, ਪਿਆਜ਼ ਨਹੀਂ ਹੈਗੇ, ਆਲੂ ਨਹੀਂ ਹੈਗੇ।
ਦੀਦੀ ਪਰਸੋਂ ਹੈਗੇ ਤੇ।
ਆ ਆ ਪਰਸੋਂ, ਇੱਕ ਮਿੰਟ, ਕੱਲੇ ਲੈ ਕੇ ਆਇਆ ਮੈਂ, ਕੱਲ ਕੱਲ ਚ ਜੰਮ ਗਿਆ। ਬੋਲਣ ਲੱਗੇ ਵੀ ਨਹੀਂ, ਪਰਸੋਂ ਹੈਗੇ ਤੇ
ਜੰਮੇ ਹੋਏ ਆਪ ਲੈ ਕੇ ਆਏ, ਨਾਲ ਦੂਜੇ ਦਾ ਬਦਨਾਮ ਕਰੀ ਜਾਂਦੇ।
ਹਾਂ ਹਾਂ ਪੁੱਤ,
ਏ ਯਾਰ, ਅਸੀਂ ਤਾਂ ਪਹਿਲੇ ਹੀ ਡੱਕਾ ਤੋੜਦੇ।
ਧੋ ਲੈ ਇਹਨਾਂ ਨੂੰ ਹੁਣ। ਹੁਣ ਆਪ ਖਾਣ ਬਹਿ ਗਈ ਧੋਤੇ ਨਾਲ ਬਾਤ ਬਖਾਈ ਚੱਲ ਇੱਥੇ।
ਉਹ ਖਰਾਬ ਤਾਂ
ਫੇਰ ਮੈਨੂੰ ਦਵਾਈ ਨਹੀਂ ਦਵਾਉਣ ਦਿੰਦੇ, ਮੈਨੂੰ ਆਏ ਨਹੀਂ ਕਰਦੇ, ਮੇਰਾ ਉਹ ਨਹੀਂ ਹੁੰਦਾ, ਮੇਰਾ ਆ ਨਹੀਂ ਹੁੰਦਾ, ਆ ਕਰ ਲਾ।
ਕੱਲ ਮੈਨੂੰ ਇੱਕ ਸੌ ਇੱਕ ਬੁਖਾਰ ਤਾਂ ਜਦ ਗੋਹਾ ਪਥਾਇਆ
ਕਿਹਦੀ ਗੱਲ? ਇੱਕ ਮਿੰਟ, ਮੇਰੀ ਕਿਹਦੀ ਗਲਤੀ ਆ?
ਤੁਹਾਡੀ।
ਕਿਉਂ
ਹਾਂ,
ਉਸ ਟਾਈਮ ਤੋਂ ਐਨ ਮੇਰੇ ਤੇ ਹੋਰ ਨਿਕਲਣ ਲੱਗਿਆ ਤਾਂ ਕੁਛ।
ਲੜਾਈ ਨੂੰ ਤਾਂ ਫਿਰ ਚੈਣੀ ਝੱਟ ਸਾਰੇ ਹੋ ਜਾਂਦੇ ਆ।
ਹਾਂ, ਚੈਨੀ ਚੈਂਟ ਹੋ ਜਾਂਦੀ ਉਹਦੇ ਨਾਲ।
ਤੇਰੀ ਵੀ ਗਲਤੀ ਆ, ਜਿੱਥੇ ਗਲਤ ਆ ਬੰਦਾ ਗਲਤ ਆ।
ਰਾਤ ਨੂੰ ਅੱਠ ਵਜੇ ਕਹਿੰਦੀ ਡਾਕਟਰ ਜਾਣ ਵਾਲਾ, ਮੈਨੂੰ ਹੁਣ ਦਵਾਈ ਦਵਾ ਲਿਆਓ। ਦਿਨ ਚ ਸਾਰੀ ਦਿਹਾੜੀ ਮੋ ਸਾਰੀ ਦਿਹਾੜੀ ਫੋਨ ਵੇਖੀ ਗਈ, ਜਦ ਕੋਈ ਬੁਖਾਰ ਨਹੀਂ ਸਾਲਾ, ਕੋਈ ਕੁਛ ਨਹੀਂ।
ਜਦ ਦੀਦੀ ਦੇਖ, ਪਹਿਲਾਂ ਮੈਂ ਦੇ ਮੈਂ ਦੀਦੀ ਮੈਂ ਸੁਣੋ ਦੀਦੀ ਸੁਣ, ਅਸੀਂ ਤਾਂ ਗਏ ਹੋਏ ਤੇ ਪਹਿਲਾਂ ਮੈਂ ਇਹ ਮੈਨੂੰ ਲੈ ਕੇ ਆਏ ਤੇ ਦਵਾਈ ਜਿਹੜੀ ਪਰਸੋਂ ਲੈ ਕੇ ਆਏ ਤੇ, ਹੁਣ ਉਹ ਖੁਰਾਕਾਂ ਵੀ ਤਾਂ ਲੈਣੀਆਂ ਤੀਆਂ ਵੀ ਦੇਖਣਾ ਇਹਨਾਂ ਨਾਲ ਫਰਕ ਪੈਂਦਾ ਕਿ ਨਹੀਂ ਪੈਂਦਾ। ਉਹ ਮੈਂ ਲੈ ਲਈ ਸਵੇਰੇ ਤੁਹਾਡੇ ਤੁਹਾਡੇ ਸਾਹਮਣੇ, ਫੇਰ ਮੈਂ ਦੁਪਹਿਰੇ ਵੀ ਲੈਣੀ ਸੀ, ਉਹ ਲੈ ਲਈ।
ਜਾ ਲੈ ਜਾ ਪਾਪਾ ਕੋਲ
ਠੀਕ ਆ, ਮੈਨੂੰ ਠੀਕ ਲੱਗਿਆ ਸੰਦੀਪ।
ਜਦ ਪੰਜ ਵੱਜ ਗਏ, ਪੰਜ ਵੱਜ ਗਏ, ਛੇ ਵੱਜ ਗਏ, ਤੂੰ ਜੈਸਮੀਨ ਨੂੰ ਕਹਿ ਵੀ ਜੈਸਮੀਨ ਮੇਰੇ ਟੀਕਾ ਲਵਾ ਲੈ, ਚੱਲ ਚੱਲੀਏ ਆਪਾਂ।
ਜਾ।
ਬਾਹਰ ਵਾਲੇ ਨੂੰ ਦੇਖੀ ਜਾਂਦੀ ਆ ਬਸ, ਉਹਦਾ ਮੈਂ ਡਾਇਲੌਗ ਮਾਰੀ ਜਾਂਦੀ ਆ।
ਜਦ ਸਕੂਟਰੀ ਲੈ ਕੇ ਲੰਘ ਗਿਆ। ਹੋਰ ਆ ਵਾਹ, ਇਹ ਮੇਰੇ ਤੇ ਕੋਕੇ ਲੜਦੀ ਆ, ਤੁਹਾਨੂੰ ਕੀ ਪਤਾ ਹੀ ਹੈ ਬੋਕਰਾ ਵਾ ਚਣੀ ਜੱਟ।
ਹਟ ਚੈਨ ਹਟੀ ਚੈਨੀ ਚੱਟ।
ਇੱਕ ਉਹ ਗੱਲ ਹੀ ਆਪਾਂ
ਧੋ ਲਵਾਂ ਇਹਨਾਂ ਨੂੰ?
ਜਿਹੜੇ ਪੁਰਾਣੇ ਬੱਬੂ ਕੋਸ਼ੇ ਪਏ ਉਹ ਕੱਢ ਬਾਹਰ, ਆ ਵਿੱਚ ਨਾਲ ਰਲਾ ਦੀ ਨਵਿਆਂ ਨੂੰ।
ਇਹਨਾਂ ਨੂੰ ਚਲੋ ਬਾਅਦ ਪਰ ਸ਼ੈਂਕ ਕੋਲ ਲੈ ਕੇ ਚਲੋ।
ਚੈੱਕ ਕੋ ਰੱਖਦੇ ਉੱਤੇ ਧੋ ਦਿੰਦੇ ਆ। ਆਏ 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 ਨਾ ਕਰ।
ਦੀਦੀ ਕਹਿੰਦੀ ਬੱਗੂ ਗੋਸ਼ਾ ਸੱਚੀ ਉਹ ਕਿੰਨੇ ਪਏ ਬੱਗੂ ਗੋਸ਼ਾ, ਬੱਗੂ ਗੋਸ਼ਾ।
ਹੋਰ ਕਿਆ, ਐ ਵੀ ਨਹੀਂ ਮੰਨਦਾ। ਉਹ ਦੇਖ ਲੈ ਕੱਟ ਕੱਟ ਕੇ ਕਿੱਕਣਾ ਰੱਖੇ ਆ ਉਹਦੇ ਵਿੱਚ।
ਲੈ ਕਿੱਡੇ ਕਿੱਡੇ ਬੱਗੂ ਗੋਸ਼ੇ ਆ ਵੀ ਗੱਲ ਆ।
ਖਾਂਦਾ ਹੈ ਨਹੀਂ, ਸੇਬ ਖਾਈ ਜਾਂਦਾ।
ਅੱਜ ਇਹੀ ਵੱਢਣੇ ਆ, ਅੱਜ ਜੋ ਮਰਜ਼ੀ ਹੋ ਜਾਵੇ, ਆਹੀ ਬੱਬੂ ਕੋਸ਼ੇ ਵੱਢਣੇ ਆ।
ਵੱਢ ਲਾ। ਹਾਂ
ਮੈਂ ਡਰਦਾ ਬੱਬੂ ਕੋਸ਼ਾਂ ਨੂੰ ਵੱਢ ਵੱਢ ਕੇ ਖਾ ਦੂੰ ਮੈਂ ਤਾਂ।
ਬੜਾ
ਛੇਤੀ ਕਰੋ, ਛੇਤੀ ਕਰੋ। ਆਹ ਪਰ ਲਾਈਟ ਨਹੀਂ ਹੈਗੀ ਮੈਡਮ ਜੀ, ਫਰਿੱਜ ਬੰਦ ਕਰ ਦਿਓ।
ਆ ਜਾਣੀ ਮੈਡਮ ਜੀ।
ਰਾਤ ਦੀ ਲਾਈਟ ਨੱਠੀ ਵੀ ਦੀਦੀ ਜੀ।
ਇਹ ਹਾਂ ਰਾਤ ਹਵਾ,
ਦੋ ਵਜੇ ਮੈਂ ਲੈ ਵੀ ਭਾਂਤੇ ਸੀਸੇ
ਮੈਂ ਤਾਂ ਉੱਠਾ ਹੀ ਨਾ, ਮੈਂ ਕੋਈ ਫਿਰ ਰਹੇ, ਤੂੰ ਫਿਰਦਾ ਨਾ ਬਾਹਰ।
ਮੈਂ ਹੀ ਠਾਲੇ ਤੇ ਉੱਠਦੇ ਨਹੀਂ ਤੇ ਪਹਿਲਾਂ
ਇਹ ਕਿੰਨਾ ਖਰਾਬ ਆ, ਦੇਖੀ ਬੋਲਿਆ ਹੀ ਨਹੀਂ।
ਚੱਕ
ਨਾ ਇਹਨਾਂ ਨੂੰ ਮੈਂ ਹੀ ਠਾਲਿਆ ਤਾਂ
ਚੱਲ।
ਇਹ ਨਹੀਂ ਮੈਨੂੰ ਤਾਂ ਇਹ ਤਾਂ ਜਦ ਮੈਂ ਹਾਕ ਮਾਰਤੀ ਕੋਈ ਵੀ ਬੰਦਾ ਉਹਦੇ ਕਹੇ ਤੇ ਬੋਲੇ ਤਾਂ ਸਹੀ।
ਬੋਲਣਾ ਜੀ।
ਦੇਖ ਲੈ ਇਹ ਡਰ ਤਾਂ- ਸੱਚੀ ਗੱਲ ਆ, ਡਰ ਬਹੁਤ ਜ਼ਰੂਰੀ ਆ।
ਹਾਂ,
ਸੰਦੀਪ ਦਾ ਡਰ ਤਾਂ ਤਾਰਾ ਤੇ ਫਿਰਦਾ, ਮੇਰੀ
ਹਾਂ
ਇਹ ਮਾਤੜ ਦਾ ਨਾਮ ਬਦਨਾਮ ਜਦੇ ਕਰ ਦਿੰਦੀ ਆ ਜਦੇ, ਇੱਕ ਮਿੰਟ ਨਹੀਂ ਲਾਉਂਦੀ।
ਆਖ ਤੇ ਵੀ ਬੋਲਿਆ। ਮੈਂ ਕਹਿੰਦੀ ਸੀ ਵਿੱਕੀ ਪੱਕਾ ਉੱਠ ਜਾਣਾ, ਆ ਵੀ ਚੱਕੀ।
ਇਹ ਸੰਦੀਪ, ਇਹਦੇ ਤੇ ਤਾਂ ਰੱਖ ਨਹੀਂ ਹੋਣੇ ਇਹ, ਇਹਦੇ 'ਚ ਤਾਂ ਪਾਣੀ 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 ਨਹੀਂ ਚਾਹੁੰਦਾ ਹੈਗਾ ਪਾਣੀ।
ਹਾਂਜੀ, ਆਪਾਂ ਐ ਕਰਾਂਗੇ, ਧੋ ਲੋ, ਮਿੰਜੇ ਤੇ ਰੱਖ ਦਾਂਗੇ, ਇਹਦੇ ਵਿੱਚੇ ਪਾ ਲੋ। ਪਾ ਲੋ, ਗਿੱਲਾ ਕਰਦੇ ਨੇ ਫਿਰੀ ਜਾਣਾ
ਚਲੋ
ਉਹ ਵੀ ਤਾਂ ਮਾਂਜੇ ਮਾੜਾ ਜਿਹਾ ਹੱਥ ਫੇਰਨੇ ਵਾਲਾ, ਉਹ ਚ ਵੀ
ਰਸੋਈ। ਫਿਰ ਬਾਹਰ ਨੂੰ ਮੈਂ ਕਿਹਾ ਵੀ ਮਿੰਜੇ ਤੇ ਸੁੱਕਣੇ ਪਾ ਕੇ ਜਦੇ ਹੱਥ ਫੇਰ ਲੂੰਗੀ, ਤਾਂ ਕੱਢਿਆ ਮੈਂ ਬਾਹਰ ਉਹ।
ਉਹ ਚ ਵੀ ਮਾਂਜਣੇ ਵਾਲਾ ਉਹ।
ਉਹ ਖਾਓ ਯਾਰ, ਕਿਤੇ ਤੁਸੀਂ ਖਾਣ ਪੀਣ ਵਾਲੇ ਧਰਤੀ ਤੇ ਖਾਇਆ ਪੀ ਕਰੋ, ਵਧੀਆ ਖਾਇਆ ਕਰੋ, ਬਸ ਇੰਨਾ ਧਿਆਨ ਰੱਖੋ।
ਬਸ
ਬੱਬੂ ਕੋਸ਼ੇ ਲੈਣੇ ਖਾਇਆ ਕਰੋ।
ਵਿੱਚੇ ਤਾਂ ਤੁਸੀਂ
ਹਾਂ, ਕਹਿਣਾ ਇਹਨਾਂ ਦੇ ਹਿਸਾਬ ਨਾਲ ਕੁਲਚੇ ਬਰਗਰ ਖਾਇਆ ਕਰੋ, ਪੀਜ਼ੇ ਖਾਇਆ ਕਰੋ। ਆ ਬੱਬੂ ਕੁਝ ਨਾ ਖਾਂਦੇ। ਇਹਨੂੰ ਕੀ ਹੋ ਗਿਆ?
ਕਿਆ ਲੈਣਾ? ਜਾ ਪਾਪਾ ਕੋਲ ਜਾ, ਕਰ ਦੇ ਲੈ ਕੇ ਚੱਲ।
ਹੁਣ ਅੱਜ ਦੇ ਨਾ ਦੋ ਕੁ ਦਿਨ ਤੈਂ ਉਹ ਨਹੀਂ ਕਰਨਾ ਵੀ ਸੇਬ ਨਹੀਂ ਜ਼ਿਆਦਾ ਕੱਟਣੇ, ਬੱਬੂ ਕੋਸ਼ੇ ਖਾਈ
ਸੇਬ
ਠੀਕ ਆ।
ਤਾਂ ਤਾਂ ਖਤਮ ਹੋਣੇ ਆ ਉਹ।
ਵੀ ਕਰ ਜਾਣੇ।
ਹੁਣੇ ਹੁਣੇ ਵੀਡੀਓ 'ਚ ਕਹਿੰਦੀ ਸੀ ਵੀ ਆ ਸੇਬ ਅੱਠ ਦਿਨ ਨਹੀਂ ਖਰਾਬ ਹੁੰਦੇ, ਹੁਣੇ ਕਹਿੰਦੀ ਸੇਬ ਵੀ ਗਲ ਜਣੇ ਫਲਾਣਾ ਹੋਣਾ। ਇਹਨਾਂ ਦੀ ਜੀਭ ਮੈਨੂੰ ਲੱਗਦਾ ਕਾਲੀ ਆ।
ਇਹ ਵਧੀਆ ਸੇਬ ਕਹਿੰਦੀ ਆ ਮੈਂ, ਵਧੀਆ।
ਬਸ ਕਰੇ ਆ ਘਟ ਗਿਆ, ਇਹ ਵੀ ਤਾਂ ਵਧੀਆ ਹੀ ਆ।
ਇਹਦਾ ਜੇ ਇਹ ਇਹਨਾਂ ਦੇ ਹਿਸਾਬ ਨਾਲ ਤਾਂ ਜਿਹੜਾ ਸੌ ਦੇ ਪੌਣਾ ਕਿਲੋ ਸੇਬ ਦਿੰਦੇ ਉਹ ਲੈ ਕੇ ਆਈਏ, ਉਹਨਾਂ 'ਚ ਅਸਰ ਜ਼ਿਆਦਾ, ਇਹਨਾਂ 'ਚ ਅਸਰ ਨਹੀਂ ਹੈਗਾ ਸੇਬਾਂ ਦਾ।
ਓ ਬਾਈ, ਤੁਹਾਨੂੰ ਕੋਈ ਨਹੀਂ ਜਿੱਤ ਸਕਦਾ।
ਨਹੀਂ,
ਹਾਂ ਹਾਂ,
ਇਹ ਹੈਗਾ ਹੈ, ਇਹ ਤਾਂ ਊਂ ਪਏ ਨਾ ਕਈ ਵਾਰ ਹੋ ਵੀ ਜਾਂਦੇ ਆ ਖਰਾਬ, ਆਪਣੇ ਘਰਾਂ ਚੀਜ਼ਾਂ ਰੂਲੀਆਂ ਲੱਗ ਜਾਂਦੀਆਂ, ਉਹ ਤਾਂ ਪਏ ਤਾਂ ਕਰਨਾ ਖਰਾਬ ਹੋਣੇ ਆ ਜੇ ਕੋਈ ਨਹੀਂ ਲੈਂਦਾ।
ਉਹ ਆ ਤਾਂ ਧੋਤੇ ਵੀ ਤੇ ਯਾਰ।
ਕਾਹਤੋਂ ਉੱਤੇ ਤੇ ਸੇਬ ਇਹ?
ਬੱਬੂ ਕੋਸੇ ਕਹਿੰਦਾ ਮੈਂ ਜਿਹੜੇ ਵਿੱਚ ਤੇ ਕੱਢਿਆ ਤਾਂ।
ਕੋਈ ਨਾ, ਹੁਣ ਥੱਲੇ ਮਿੱਟੀ ਲੱਗ ਗਈ, ਉਹਨਾਂ ਨੂੰ ਧੋ ਦੋ ਸਾਰਾ ਕੁਝ। ਆਪਾਂ ਖਾਣ ਆਏ ਆ, ਸਾਲਾ ਜ਼ਿੰਦਗੀ ਚ ਖਾਓ।
ਨਹੀਂ, ਇਹ ਕੰਮ ਲੱਗਿਆ ਹੋਇਆ ਹੁਣ ਕਰਾ ਜਿਹੜਾ ਘਬਰਾਉਣਾ ਹੈ।
ਆ ਭਾਂਡਿਆਂ ਤੇ ਵੀ ਹੱਥ ਜਿਹਾ ਫੇਰਦੇ ਹੋ।
ਠੀਕ ਆ, ਹੋਰ ਕੁਛ?
ਮੈਂ ਤਾਂ ਚੱਲੂੰਗੀ ਚੱਲੂੰਗੀ ਨਾਲ ਤੇਰੇ ਵੀ ਟਿਕਟਾਂ ਦੋ ਲਈ।
ਬਾਲੇ ਦੇ ਕੋਲ ਆਈ ਉਹ ਟਿਕਟਾਂ, ਆਧਾਰ ਕਾਰਡ ਚੱਲਦੇ, ਟਿਕਟਾਂ ਦੋ ਲੈ ਲਈ, ਤਿੰਨ ਲੈ ਲਈ।
ਯਾਰ ਤੂੰ ਤਾਂ ਉਹ ਵੀ ਨੀ ਲੈਂਦਾ।
ਹਾਂ
ਨਹੀਂ, ਇਹ ਤਾਂ ਟਿਕਟਾਂ ਹੀ ਦਵਾਈ ਜਾਂਦੀ ਆ।
ਹਾਂ,
ਮੇਰਾ ਨਾ ਗਲਾ ਦੁਖਣ ਲੱਗ ਗਿਆ ਫੇਰ।
ਉਹ ਜੇ ਗਲਾ ਠੀਕ ਹੁੰਦਾ ਫਿਰ ਪਤਾ ਨਹੀਂ ਲੱਗਦਾ।
ਇਹਦਾ ਗਾਲੀ
ਆ ਕਿੰਨੀ ਵਿਗੜੀ ਹੋਈ ਆ। ਮਿੰਟ ਕੋ ਬਾਅਦ ਤਾਂ ਦਿਓਰ ਦੀ ਤੰਜਰ ਤੰਜੀਆ ਕਰ ਲਾ ਜਾਂਦੀ ਆ ਹੈ। ਜਦ ਦਿਓਰ ਦੀ ਸਾਈਡ ਹੁੰਦੀ ਫਿਰ ਮੇਰਾ ਤੰਜਰ ਤੀਆ ਕਰ ਲਾ ਜਾਂਦੀ ਆ। ਸਾਲੀ ਦੋਗਲੀ।
ਸਾਰੇ ਪਾਸੇ ਦੇਖਣਾ ਪੈਂਦਾ ਕਿਤੇ ਮੈਂ ਵੋਟਾਂ ਮਾਰਨੀਆਂ ਬੜੀਆਂ।
ਕੰਮ ਸਾਰੇ ਨਾ ਜ਼ਿਆਦਾ ਕਿਹਨੇ ਆਣਾ? ਸੰਦੀਪ ਨੇ
ਇਹ ਵੋਟ ਵੀ ਕਾਮਯਾਬ, ਉਹ ਵੋਟ ਵੀ ਕਾਮਯਾਬ।
ਆ ਕਰ ਲਿਆ। ਚੱਲ ਹੁਣ ਇਹੀ ਵੋਟ ਰੱਖੀ, ਰੱਖੀ ਬੁੱਗੇ ਰੱਖੀ।
ਨਹੀਂ ਨਹੀਂ ਭੈੜੀ ਮੈਨੂੰ ਪਾਇਓ ਮਤ।
ਨਾ ਨਾ, ਜਿਹੜਾ ਸਹੁਰੇ ਨੇ ਕਿਹਾ ਮੰਜੇ ਨੂੰ ਕੱਪੜਾ ਲਾਉਣਾ ਤੇ ਦਿਓਰੇ ਲਵਾਉ ਤੇਰਾ।
ਅੱਛਾ, ਆਹ ਕੰਮ ਵੀ ਮੇਰਾ ਲੋਟ ਆ, ਆਹ ਕੰਮ ਵੀ ਲੋਟ ਆ ਮੇਰਾ।
ਹਾਏ ਆ ਦੇ ਨਾ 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 ਨਾ।
ਪੁੱਛ ਕਿਵੇਂ ਕਹਿ ਗਏ ਤਾਂ ਪਾਪਾ ਜੀ ਤੈਨੂੰ ਹੀ ਗਈ ਆ, ਚਾਹ ਨੂੰ ਤੇਰੀ ਕਲਾਸ ਲੱਗ ਜਾਣੀ।
ਕਿਵੇਂ?
ਮੈਂ ਤਾਂ ਬੋਲਦੀ ਹੋ ਨਹੀਂ ਹੈਗੀ, ਜੇ ਮੈਂ ਬੋਲਦੀ ਤਾਂ ਮੈਂ ਕੰਮ ਪੂਰਾ ਕਰ ਦਿੰਦੀ ਆ।
ਮੈਂ ਕਹਿ ਤਾ ਉਹਨਾਂ ਨੂੰ ਵੀ ਦੀਦੀ ਲਾਊਗੀ।
ਦੀਦੀ ਨੂੰ ਵੀ ਕੋਈ ਨਹੀਂ ਕਹਿੰਦਾ, ਕਹਿੰਦੀ ਪਾਪਾ ਜੀ ਕੋਈ ਨਾ ਲਾਉਂਦੀ ਮੈਂ।
ਇਹ ਜੀ ਤੁਹਾਨੂੰ ਦੀ- ਦੀਦੀ ਦਾ ਨਾਂ ਸੁਣਦਾ ਤਾਂ ਨਾ ਸੁਖਵੀਰ ਕੌਰ
ਨਹੀਂ, ਮੈਨੂੰ ਕੁਛ ਨਹੀਂ ਸੁਣਿਆ ਭਾਈ।
ਆ ਦੇ ਬੱਕਰੇ ਹੋ ਜਾ।
ਫਿਰ ਠੀਕ ਹੋ।
ਇਹ ਗਿਆ ਹੁਣ ਸਹੁਰੇ ਮੰਗਣਾ। ਜਿਹੜੀ ਚੱਜ ਦੀ ਗੱਲ ਉਹ ਸੁਣਦੀ ਨਹੀਂ ਹੈ, ਜਿਹੜੀ ਐਦਾਂ ਵੈਦਾਂ ਦੀਆਂ ਗੱਲਾਂ ਉਹ ਬਥੇਰੇ ਸੁਣ ਲੈਂਦਾ।
ਹਾਂ।
ਕਿਆ ਹੋ ਗਿਆ? ਖਾ ਲਓ ਕਦੀ ਲਾਲਾ ਪਾਇਆ ਹੁਣ ਥਾ ਲਿਓ ਕਲੇਪ ਖਾ ਲਿਓ ਹੁਣ ਥਾਲੇ ਤੁਸੀਂ ਕਤਰਾ ਮਾਰ ਲੱਗ ਜਾਂਦੇ ਆ ਫਿਰ।
ਆ ਬੱਬੂ ਕੁਛ ਅੱਗੇ ਰੱਖਣੇ ਆ, ਧੋ ਤਾਂ ਦੇਣੇ ਮੈਂ।
ਧੋਣੇ ਐ। ਆ ਹੁਣ ਮੈਂ ਧੋ ਦਿੰਦੀ ਆ। ਹਾਂ, ਤੁਸੀਂ ਆ ਬਾਹਰ ਮਿੰਜਾ ਕੱਢ ਕੇ ਸੁੱਕਣੇ ਪਾ
ਅੱਜ ਮੈਨੂੰ ਹੱਸ ਹੱਸ ਕੇ ਸਾਹ ਚੜਨ ਲੱਗ ਗਿਆ।
ਚੱਲ ਚੱਲ ਚੱਲ, ਇੰਨਾ ਵੀ ਨਾ ਹਾਸਿਆ ਕਰੋ, ਇੰਨਾ ਵੀ ਨਾ ਹਾਸਿਆ ਕਰੋ।
ਮਿੰਜਾ।
ਠੀਕ ਹੈ ਜੀ, ਮਿਲਦੇ ਹਾਂ ਕਿਸੇ ਅਗਲੇ ਬਲੌਗ 'ਚ। ਅਹ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।
ਪਾਣੀ
ਅਹ ਸਾਡਾ ਤਾਂ ਚੱਲੀ ਹੋ ਜਾਣਾ ਜੀ, ਇਹ ਖਾਣ ਪੀਣ ਵਾਲੇ ਕੰਮ ਜਿਹੜੇ ਚੱਲਦੇ ਤਾਂ ਚੱਲੀ ਹੋ ਜਾਣੇ।
ਆ ਮੇਰਾ ਮੇਰਾ ਘਰ ਵਾਲਾ, ਰੱਬ ਮੇਰੀ ਉਮਰ ਲਾ ਦੇਵੇ, ਅੱਜ ਇਹਨੇ ਸਾਰਾ ਥੱਲੇ ਝਾੜ ਚੜੀਆ ਕਰਾ ਦੇਣਾ, ਨਾਲ ਮੈਂ ਬਿਮਾਰ ਆ, ਇਹਨੇ ਭਾਂਡੇ ਵੀ ਧੋ ਲੈਣੇ ਆ।
ਅੱਛਾ ਅੱਛਾ, ਇਹਨੂੰ ਪੰਪ, ਇਹਨੂੰ ਮਾਈਕੋ ਵਾਲਾ ਪੰਪ ਕਰ।
ਇਹ ਮੇਰਾ ਘਰ ਵਾਲਾ ਬਹੁਤ ਵਧੀਆ ਜੀ।
ਨਹੀਂ, ਪਹਿਲੇ ਕੰਮ ਕਰਾ ਜਵੇ, ਬਾਅਦ ਵਿੱਚ ਇਹਦੀ ਤਾਤਾ ਤਈਆ ਕਰਾਂਗੇ ਜੀ।
ਨਹੀਂ, ਤੁਹਾਡੇ ਵਰਗਾ ਤਾਂ ਰੱਬ ਦੀਵਾ ਲੈ ਕੇ ਮੈਨੂੰ ਮੈਨੂੰ ਲੱਭੇ ਜਾਂ ਜਾਂ ਤੁਸੀਂ ਮੈਨੂੰ ਲੱਭੇ ਆ।
ਅੱਛਾ,
ਇਹ ਤਾਂ ਮੈਂ ਦਿਲੋਂ ਕਹਿੰਦੀ ਆ, ਕੋਈ ਡਾਕੂ ਵਾਲਾ ਪੰਪ ਨਹੀਂ ਹੈਗਾ।
ਡਾਕੂ ਡਾਕੂ ਵਾਲਾ, ਡਾਕ ਮਾਈਕੋ ਵਾਲੇ ਨੂੰ ਡਾਕੂ ਵਾਲੇ ਪੰਪ ਬਣਾਤਾ। ਚਲੋ ਠੀਕ ਹੈ ਜੀ, ਓਕੇ, ਬਾਏ ਬਾਏ।
ਨਹੀਂ, ਕ- ਕਿਆ ਸੋਹਣੀ ਗੱਲ ਕਹੀ ਹੈ ਦੀਪਾ, ਕਹਿੰਦੀ ਕ- ਕਹਿੰਦੇ ਵੀ ਜਿਹੜਾ ਮੁੰਡਾ ਹੁੰਦਾ ਉਹ ਘਰ ਦਾ ਚਿਰਾਗ ਹੁੰਦਾ, ਪਰ ਕੁੜੀਆਂ ਹੁੰਦੀਆਂ ਨੇ ਬੱਤੀ।
ਹਾਂ ਹਾਂ, ਚਲਾ
ਨਾ ਬ- ਬੱਤੀ ਬਿਨਾ ਸਰਦਾ, ਨਾ ਦੀਵੇ ਬਿਨਾ।
ਦੋਨਾਂ ਬਿਨਾਂ ਨਹੀਂ ਸਰਦਾ ਵੀ।
ਹਾਂ, ਕੱਲਾ
ਹਾਂ।
ਮੇਰਾ ਤੇਰੇ ਬਿਨਾਂ ਨਹੀਂ ਸਰਦਾ, ਤੇਰਾ ਮੇਰੇ ਬਿਨਾਂ ਨਹੀਂ ਸਰਦਾ।
ਦੀਵਾ ਵੀ ਨਹੀਂ ਬਲ ਸਕਦਾ। ਨਹੀਂ, ਕੱਲਾ।